ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਆਪਾਂ ਗੱਲ ਕਰਨੀ ਸੀ ਗਰਮੀ ਦੀ। ਪਸ਼ੂਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਗਰਮੀ ਦਾ ਕਾਰਨ, ਜ਼ਿਆਦਾਤਰ ਆਉਂਦੀ ਹੈ ਗਾਈਆਂ ਨੂੰ। ਜਿਹੜੇ ਪਸ਼ੂ ਮਤਲਬ ਮੱਝਾਂ ਵੀ ਹੈ, ਮੱਝਾਂ ਨੂੰ ਘੱਟ ਆਉਂਦੀ ਪ੍ਰੋਬਲਮ, ਪਰ ਗਾਈਆਂ ਨੂੰ ਜ਼ਿਆਦਾ ਆ ਰਹੀ ਹੈ। ਜਦੋਂ ਪਸ਼ੂ ਘਰਕਦਾ ਹੈ, ਉਦੋਂ ਇਹ ਫਲ ਸਿੱਟਣ ਦਾ ਕਾਰਨ ਬਣ ਜਾਂਦੀਆਂ, ਗਰਮੀ ਹੱਦੋਂ ਜ਼ਿਆਦਾ ਪੈਂਦੀ ਕਰਕੇ। ਤੇ ਵੱਧ ਤੋਂ ਵੱਧ ਇਹਨਾਂ ਨੂੰ ਆਪਾਂ ਕਿਹੜੇ ਹਿਸਾਬ ਨਾਲ ਬਚਾ ਸਕਦੇ ਹਾਂ? ਗਾਈਆਂ ਨੂੰ ਪ੍ਰੋਬਲਮ ਜ਼ਿਆਦਾ ਹੈ। ਗਾਈਆਂ ਦੇ ਤਕਰੀਬਨ ਘੱਟੋ ਘੱਟ ਵੀ ਸਿਰ 'ਚ ਪਾਣੀ ਜਿੰਨਾ ਵੀ ਆਪਾਂ ਪਾ ਸਕਦੇ ਹਾਂ ਉਨਾ ਹੀ ਪਾਓ, ਵੱਧ ਤੋਂ ਵੱਧ ਪਾਣੀ ਪਾਓ ਜਿੰਨਾ ਪਾ ਸਕਦੇ ਹਾਂ। ਬਾਕੀ ਦੂਜਾ ਨੰਬਰ ਇਹ ਹੈ ਵੀ ਜਿਵੇਂ ਹੁਣ ਸ਼ੱਕਰ ਹੈ, ਸ਼ੱਕਰ ਭਿਉਂ ਕੇ ਦਿਓ ਜ਼ਰੂਰ ਲਾਜ਼ਮੀ। ਜਿਹੜੇ ਪਸ਼ੂ ਗੱਭਣ ਹੈ, ਕੋਈ ਤਿੰਨਾਂ ਮਹੀਨਿਆਂ ਦਾ, ਕੋਈ ਚਾਰਾਂ ਦਾ, ਕੋਈ ਪੰਜਾਂ ਦਾ, ਕੋਈ ਛੇਆਂ ਦਾ, ਇਹਨਾਂ ਨੂੰ ਜ਼ਰੂਰੀ ਹੈ ਇਹ। ਸ਼ੱਕਰ ਭਿਉਂ ਦਿਓ, ਭਿਉਂ ਕੇ ਉਹਨੂੰ ਇੱਕ ਟਾਈਮ ਹੀ ਦੇ ਦਿਓ। ਇਹ ਜ਼ਰੂਰ ਇਹਨੂੰ ਸਹੂਲਤ ਜਾਨਵਰ ਨੂੰ ਮਿਲਣੀ ਚਾਹੀਦੀ ਹੈ। ਤੇ ਵੱਧ ਤੋਂ ਵੱਧ ਚਲੋ ਆਪਾਂ ਨਵ੍ਹਾਉਣੇ ਤਾਂ ਹੈਗੇ ਹੀ ਆ ਸਾਰੇ, ਪਰ ਜਿੰਨਾ ਸਿਰ 'ਚ ਪਾਣੀ ਪਾਉਣ ਨਾਲ ਫਾਇਦਾ, ਸਾਰਿਆਂ ਨਾਲੋਂ ਵੱਧ ਸਿਰ 'ਚ ਪਾਣੀ ਪਾਓ। ਫਿਰ ਆਪਾਂ ਘਾਲੋਂ ਕਰ ਲੈਂਦੇ ਹਾਂ ਗਰਮੀ ਦੇ ਵਿੱਚ ਖਾਸ ਕਰਕੇ ਇਹਨਾਂ ਦੇ ਟੀਕਾ ਲਾਓ ਡਿਊਰਾਪ੍ਰੋਜਨ, ਹਰ ਮਹੀਨੇ ਦੇ ਮਹੀਨੇ ਲਾਓ, ਤਰੀਕ ਲਿਖ ਲਓ, ਨੋਟ ਕਰ ਲਓ। ਜਿਵੇਂ ਅੱਜ ਮੰਨ ਲਓ ਪੱਚੀ ਹੈ ਜਾਂ ਛੱਬੀ ਹੈ, ਤੇ ਉਸੇ ਤਰੀਕ ਨੂੰ ਫੇਰ ਲਾ ਲਓ। ਹਰ ਮਹੀਨੇ ਦੇ ਮਹੀਨਾ ਟੀਕਾ ਲਾਓ। ਜਦੋਂ ਮੰਨ ਲਓ ਨੁਕਸਾਨ ਹੋ ਜਾਂਦਾ, ਉਦੋਂ ਬਾਅਦ ਆਪਾਂ ਪਛਤਾਉਣੇ ਆ। ਟੀਕਾ ਸਵਾ ਸੌ, ਇੱਕ ਸੌ ਤੀਹਾਂ ਦਾ, ਡੇਢ ਸੌ ਦੇ ਵਿੱਚ ਟੀਕਾ, ਤੇ ਆਪਾਂ ਇਹ ਜ਼ਰੂਰ ਲਾ ਲਓ ਟੀਕਾ ਤੇ ਆਪਣਾ ਜਾਨਵਰ ਫਲ ਨਾ ਸਿੱਟ ਸਕੇ। ਜਦੋਂ ਇਹਨੂੰ ਇਹ ਦਿੱਕਤ ਪੈ ਗਈ, ਅੱਠ ਸੱਤ ਘੰਟੇ ਪਹਿਲਾਂ ਜਾਨਵਰ ਨਿਸ਼ਾਨੀ ਦੱਸ ਦਿੰਦਾ, ਮੁੜ ਕੇ ਇਹ ਭਾਵੇਂ ਜੋ ਮਰਜ਼ੀ ਇਲਾਜ ਕਰਾਈ ਜਾਓ, ਫਿਰ ਫਲ ਸਿੱਟੂਗਾ ਹੀ ਸਿੱਟੂਗਾ। ਜੇ ਪਹਿਲਾਂ ਹੀ ਕੰਟਰੋਲ ਹੈ, ਟੀਕਾ ਲੱਗਾ ਹੈ, ਫਿਰ ਇਹਦੀ ਬਚਤ ਬਹੁਤ ਰਹਿੰਦੀ ਹੈ। ਇਹਦਾ ਕਾਰਨ ਇਹੀ ਹੈ ਵੀ ਵੱਧ ਤੋਂ ਵੱਧ ਆਪਣੀ ਸਲਾਹ ਤਾਂ ਇਹੀ ਹੈ ਵੀ ਪਾਣੀ ਪਾਓ ਸਿਰ 'ਚ ਜਿੰਨਾ ਵੱਧ ਤੋਂ ਵੱਧ ਪੈਂਦਾ, ਤੇ ਸ਼ੱਕਰ ਭਿਉਂ ਦਿਓ, ਜ਼ਰੂਰ ਭਿਉਂ ਕੇ ਸ਼ੱਕਰ ਇਹਨਾਂ ਨੂੰ ਪਾਓ। ਤੇ ਆਪਾਂ ਟੀਕੇ ਵੀ ਜ਼ਰੂਰ ਲਾਈਏ ਇਹਨਾਂ ਦੇ ਮਹੀਨੇ ਦੇ ਮਹੀਨੇ। ਮੱਝਾਂ ਨੂੰ ਪ੍ਰੋਬਲਮ ਘੱਟ ਹੈ, ਬਹੁਤ ਘੱਟ ਹੈ, ਤੇ ਪਰ ਗਾਈਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ। ਇਹ ਜ਼ਰੂਰ ਆਪਾਂ ਇਸ ਗੱਲ ਤੇ ਗੌਰ ਕਰਕੇ ਤੇ ਆਪਾਂ ਇਹਦਾ ਪ੍ਰਬੰਧ ਕਰਕੇ ਜਾਨਵਰ ਆਪਣੇ ਬਚ ਸਕਣ, ਇਹਨਾਂ ਤੋਂ, ਗਰਮੀ ਤੋਂ ਵੀ ਬਚ ਸਕਣ ਤੇ ਫਲ ਸਿੱਟਣ ਤੋਂ ਵੀ ਬਚ ਸਕਣ। ਤੇ ਇਹਨਾਂ ਗੱਲਾਂ ਦਾ ਬਈ ਧਿਆਨ ਜ਼ਰੂਰ ਰੱਖੋ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ। ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰੋ ਜ਼ਰੂਰ, ਸਬਸਕ੍ਰਾਈਬ ਕਰੋ। ਵੇਖ ਆਪਾਂ ਲੈਨੇ ਆ ਭਰਾ ਮੇਰੇ, ਸਬਸਕ੍ਰਾਈਬ ਨਹੀਂ ਆਪਾਂ ਕਰਦੇ, ਜ਼ਰੂਰ ਕਰੋ, ਇਹ ਹੱਥ ਬੰਨ੍ਹ ਕੇ ਬੇਨਤੀ ਹੈ। ਸਤਿ ਸ੍ਰੀ ਅਕਾਲ ਸਾਰੇ।